ਡਿਜ਼ਾਈਨ ਤਾਂ ਵਾਕਈ ਸਾਰੇ ਸੋਹਣੇ ਆ।
ਬਿਲਕੁਲ ਨਵੇਂ ਆਰਟੀਕਲ, ਬਿਲਕੁਲ ਡਿਫਰੈਂਟ। ਇਹਦਾ ਰੇਟ ਹੈ ਭਾਜੀ ਤੇਰਾਂ ਸੌ ਰੁਪਏ ਦਾ ਜੀ। ਇਹ ਮਸ਼ੀਨ ਦੇ ਉੱਪਰ ਹੈ ਜੀ। ਅਸੀਂ ਕਾਟਨ ਨੂੰ ਕਾਟਨ ਕਵਾਂਗੇ, ਸੌਫਟੀ ਕਾਟਨ ਨੂੰ ਸੌਫਟੀ ਕਾਟਨ ਕਵਾਂਗੇ, ਕੈਮਰਿਕ ਕਾਟਨ ਨੂੰ ਕੈਮਰਿਕ ਕਾਟਨ ਕਵਾਂਗੇ। ਉਹ ਜਿੰਨੇ ਵੀ ਡਿਜ਼ਾਈਨ ਦਿਖਾਵਾਂਗੇ ਨਾ, ਜਰਾ ਕੱਪੜੇ ਨਾਮ ਕਵਾਂਗੇ, ਕੱਪੜਾ ਹੋ ਜਾਊਗਾ। ਆਹ ਮਸ਼ੀਨ ਦੇ ਉੱਪਰ ਹੈ ਜੀ, ਮਸ਼ੀਨ ਚੈੱਕ ਕਰੋ ਜੀ ਭਾਜੀ। ਆਹ ਮਸ਼ੀਨ ਦੇ ਉੱਪਰ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈ, ਹੈਂਡ ਦਾ ਕੰਮ ਕੀਤਾ ਹੋਇਆ ਹੈ। ਤਿੰਨ ਮੀਟਰ ਬਾਟਮ ਹੈ ਭਾਜੀ, ਨਾਲ ਦੁਪੱਟਾ ਔਰਗੰਜਾ ਦਾ। ਇਹ ਭਾਜੀ ਛੱਬੀ ਸੌ ਵਾਲਾ ਆਰਟੀਕਲ ਮਿਲਣ ਜਾ ਰਿਹਾ ਸਿਰਫ ਤੇਰਾਂ ਸੌ ਰੁਪਏ। ਬਹੁਤ ਹੀ ਪਿਆਰਾ। ਵੀਡੀਓ ਅੱਛੀ ਲੱਗੀ।
ਉਹ ਨਾ ਯਾਰ ਸਾਹਿਲ ਵੀਰੇ, ਗੁੱਸਾ ਕਰ ਜਾਣਗੇ ਯਾਰ। ਨਾ ਯਾਰ, ਸੂਟ ਹੈ ਬਜਾ ਯਾਰ।
ਨਹੀਂ ਕਰਦੇ ਗੁੱਸਾ ਭਾਜੀ, ਨਹੀਂ, ਨਵੇਂ ਨਵੇਂ ਡਿਜ਼ਾਈਨ ਦੇ ਰਹੇ, ਗੁੱਸਾ ਕਿਵੇਂ ਕਰ ਜਾਣਗੇ?
ਉਹ ਭਾਜੀ, ਕੀ ਗੱਲ ਆ, ਸੂਟ ਸੁੱਟੀ ਜਾਂਦੇ ਤੁਹਾਡੇ ਕੋਲ ਆਹ ਵਾਲੇ?
ਉਹ ਭਾਜੀ, ਆ ਨਵੇਂ ਡਿਜ਼ਾਈਨ ਆਏ ਆ, ਰਾਖੀ, ਗੰਗਾ, ਸਾਹਿਬਾ, ਸਾਰੀ ਕੈਟਲੌਗਾਂ ਆਈਆਂ।
ਆਹਾ।
ਹਾਂਜੀ, ਆ ਬ੍ਰਾਂਡ ਦਿਖਾ ਦਿਓ, ਰਾਖੀ ਦਾ ਬ੍ਰਾਂਡ ਹੈ।
ਆਹ ਵਾਲਾ?
ਹਾਂਜੀ, ਕੈਟਲੌਗ ਦੇ ਡਿਜ਼ਾਈਨ ਆਏ ਆ।
ਕੀ ਰੇਟ ਦਾ ਵੀਰੇ ਇਹ?
ਆ ਸਲਵਾਰ ਤੇ ਵੀ ਸਰ ਵਰਕ ਆਏਗਾ, ਦੁਪੱਟਾ ਆਊਗਾ ਕਾਟਨ ਦਾ ਨਾਲ।
ਉਹ ਸਾਹਿਲ ਵੀਰੇ, ਕਿਉਂ ਸੁੱਟ ਰਿਹਾ ਸੀ ਸੂਟ, ਮੈਨੂੰ ਦੱਸ ਤਾਂ ਦੇ।
ਉਹ ਵੀਰ ਜੀ, ਮੈਂ ਕਰ ਰਿਹਾ ਸੀ ਸੂਟਾਂ ਦੀ ਸੇਲ ਦੇ ਧਮਾਕੇ, ਧਮਾਕੇ ਕਰਤੇ ਆਪਾਂ।
ਅੱਛਾ,
ਆ ਦੇਖੋ ਰੇਟ ਦੇਖੋ, ਰਾਖੀ ਦੇ ਰੇਟ ਦੇਖੋ, ਹੁਣ ਸਾਢੇ ਸੋਲਾਂ ਸੌ ਦਾ ਮਿਲ ਰਿਹਾ ਤੁਹਾਨੂੰ ਤੇਤੀ ਸੌ ਵਾਲਾ।
ਰਾਖੀ ਵਾਲਾ ਸੂਟ।
ਹਾਂ, ਆ ਲਓ, ਮੈਂ ਤਾਂ ਹੋਰ ਧਮਾਕੇ ਵਾਲੇ ਸੂਟ ਲੈ ਕੇ ਆਇਆ। ਆਹ ਦੇਖੋ ਰਾਮ ਟੈਕਸ ਦੇ, ਆ ਦੇਖੋ ਬ੍ਰਾਂਡ, ਆ ਦੇਖੋ ਰਾਖੀ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ। ਇਹ ਭਾਜੀ ਨਾ ਥੋੜਾ ਜਿਹਾ ਮੇਰੇ ਖਿਆਲ ਨਾਲ ਹੌਲੀ ਡਿਜ਼ਾਈਨਿੰਗ ਦਿਖਾਈ ਜਾਂਦੇ ਆ। ਲਓ ਭਾਜੀ, ਦਿਖਾਓ ਜੀ।
ਆ ਲੈ ਫਾਸਟ ਦਿਖਾ ਦਿਓ ਭਾਜੀ।
ਉਹੀ ਦਿਖਾ ਰਹੇ ਆ ਜੀ ਡਿਜ਼ਾਈਨਿੰਗ ਜਿਹੜੇ ਸਾਹਿਲ ਭਾਜੀ ਦਿਖਾ ਦੇ ਰਹੇ ਆ ਮੈਨੂੰ।
ਹਾਂ,
ਮਾਲ ਨਵਾਂ ਆਇਆ ਹੈ, ਬਿਲਕੁਲ ਨਵੀਂ ਡਿਜ਼ਾਈਨਿੰਗ ਆਈ ਆ। ਆਹ ਦੇਖੋ, ਪ੍ਰਿੰਟਿੰਗ ਦਿਖਾਓ ਜੀ।
ਧਮਾਕੇ ਪਾ ਦੋ ਗੋਲਡੀ ਭਾਜੀ, ਧਮਾਕੇ ਪਾ ਦੋ ਗੋਰੀ ਭਾਜੀ।
ਇਹ ਸਾਰੇ ਪੰਜਾਹ ਪਰਸੈਂਟ ਆਫ ਤੇ ਲੱਗ ਚੁੱਕੇ ਆ।
ਆ ਲੈ ਵੀਰੇ,
ਇਹ ਆ ਲੈ, ਆ ਲੈ ਗੋਰੀ ਪਾ, ਆ ਲੈ
ਇਹ ਆ
ਆ ਲੋ ਭਾਜੀ,
ਚੱਕ, ਸੂਟਾਂ ਦੀ ਕੋਈ
ਲੈ ਚੱਕ।
ਮੇਲਾ ਲੱਗ ਚੁੱਕਿਆ ਮੇਲਾ।
ਕਮੀ ਨਹੀਂ।
ਇਹ ਆ ਆ ਗਏ ਸੂਟ ਵੀਰੇ।
ਆ ਲੋ ਜੀ।
ਉਹ ਨਾ ਯਾਰ, ਐ ਨਾ ਸੁੱਟੋ ਯਾਰ, ਐ ਕਿਉਂ
ਆ ਆ ਆ
ਨਹੀਂ ਨਹੀਂ ਭਾਜੀ,
ਸੁੱਟਦੇ ਹੋ ਯਾਰ?
ਪਤਾ ਕੀ ਰੇਂਜ ਦੇ ਕਰਤੇ ਭਾਜੀ?
ਨਵਾਂ ਆਇਆ ਸਾਰਾ ਮਾਲ। ਆ ਲੋ ਸਾਰੀ
ਹਾਂ
ਤੁਹਾਡੇ ਘਰੇ ਵਿਆਹ ਸ਼ਾਦੀ ਦਾ ਫੰਕਸ਼ਨ ਆ ਗਿਆ,
ਕੈਟਲੌਗਾਂ।
ਹਾਂ,
ਮਾਮੀਆਂ ਨੂੰ ਦੇਣੇ ਆ, ਚਾਚੀਆਂ ਨੂੰ ਦੇਣੇ ਆ, ਭੂਆ ਨੂੰ ਦੇਣੇ ਆ, ਮਾਸੀਆਂ ਨੂੰ ਦੇਣੇ ਆ, ਦੇਣੇ ਵੀ ਵਧੀਆ।
ਹੂੰ ਹੂੰ ਹੂੰ
ਭਾਜੀ, ਭਾਬੀ ਨੂੰ ਵੀ ਦੇਣੇ ਆ।
ਆ ਭਾਬੀ ਵਾਸਤੇ ਵੀ ਆਪਾਂ ਆ ਦੇਖੋ, ਇਹ ਹੈ ਜੀ ਸਾਢੇ ਗਿਆਰਾਂ ਸੌ ਦੀ ਰੇਂਜ ਚ ਤੇਈ ਤੇਈ ਸੌ ਵਾਲੇ ਮਸਲੀਨ ਦੇ ਸੂਟ।
ਹਾਂ, ਆਹਾ ਵਾਲੇ।
ਹਾਂਜੀ ਹਾਂਜੀ ਭਾਜੀ, ਇੰਨੀ ਵੈਰਾਈਟੀ ਕਿੱਥੋਂ ਲਿਆਉਂਗੇ ਤੁਸੀਂ?
ਦੇਖੋ, ਮੇਲਾ ਲੱਗ ਚੁੱਕਿਆ ਵੀਰੇ ਗੋਠੀ ਵਾਲਿਆਂ ਦੇ।
ਇਹ ਗੋਠੀ ਵਾਲੇ ਦੇ ਸਕਦੇ ਆ, ਹੋਰ ਕੋਈ ਨਹੀਂ ਦੇ ਸਕਦਾ ਵੀਰੇ। ਆ ਲੈ, ਆ ਮੇਰਾ ਭਰਾ ਹੋਰ ਚੱਕੀ ਆਇਆ।
ਉਹ ਬਸ ਕਰ ਭਰਾ।
ਆ ਦੇਖੋ ਭਾਜੀ, ਸੀਜ਼ਨ ਆ ਰਿਹਾ ਪਾਰਟੀ ਵੇਅਰ ਦਾ, ਪਰ ਆਪਣੇ ਕੋਲੇ ਕਾਟਨ ਵੀ ਨਹੀਂ ਮੁੱਕਦੀ ਪਈ। ਕਾਟਨ ਦੇ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਰਹੇ ਆ।
ਫੈਂਸੀ ਸੂਟ ਹੈ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ। ਉਹ ਸਾਡਾ ਵੱਡੀ ਗੱਲ ਹੈ, ਕਾਟਨ ਦੇ ਉੱਪਰ ਹੈ, ਜਾਮ ਕਾਟਨ ਦੇ ਉੱਪਰ ਹੈ, ਤਰ੍ਹਾਂ ਵਰਕ ਕੀਤਾ, ਪੰਖੜੀਆਂ ਬੜੀਆਂ ਪਿਆਰੀ ਪਿਆਰੀ ਪੰਖੜੀਆਂ ਲੱਗੀ ਹੋਈਆਂ ਸੀ। ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ, ਫੁੱਲ ਲੌਂਗ ਲੰਬਾਈ ਨਾਲ। ਜੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਹੈ ਰੰਗੋਲੀ ਭਾਜੀ, ਰੰਗੋਲੀ ਦੁਪੱਟਾ ਪਲੱਸ ਕੱਟ ਵਰਕ ਹੈ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ। ਇਹ ਆਰਟੀਕਲ ਹੈਗਾ ਭਾਜੀ ਚੌਵੀ ਸੌ ਰੁਪਏ ਦਾ, ਆਪਾਂ ਨੂੰ ਮਿਲਣ ਜਾ ਰਿਹਾ ਸਿਰਫ ਬਾਰਾਂ ਸੌ ਰੁਪਏ ਦਾ, ਫੈਂਸੀ ਦੁਪੱਟੇ ਨਾਲ, ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ ਖੂਬਸੂਰਤ। ਅਗਲਾ ਆਰਟੀਕਲ ਮੈਂ ਦਿਖਾਣਾ ਤੁਹਾਨੂੰ ਸੈਂਪਲ। ਆਹ ਸੈਂਪਲ ਦੇਖੋ ਪਹਿਲਾਂ ਤੁਸੀਂ ਵੀਰਾ, ਆਪਾਂ ਖੋਲ ਦਿੰਦੇ ਭਾਜੀ, ਖੋਲ ਦੀ ਸੈਲ ਭਾਜੀ।
ਜਮਾ ਖੋਲ ਕੇ ਦਿਖਾਓ ਭਾਜੀ, ਜਮਾ।
ਇਹ ਆ ਲਓ ਜੀ, ਜਿਹੜੇ ਆਰਟੀਕਲ ਹੈ ਮੈਂ ਸਭ ਸਿੰਪਲ ਦਿਖਾ ਰਿਹਾ ਜੋ ਮੇਰੇ ਤੋਂ ਅਭੀ ਹੁਣੇ ਹੁਣੇ ਆਏ ਨੇ ਭਾਜੀ। ਆਹ ਬੋਟਮ ਹੈ ਜੀ ਤੇ ਦੁਪੱਟੇ ਦੀ ਗੱਲ ਕਰ ਰਹੀ, ਔਰਗੰਜਾ ਦੁਪੱਟਾ ਹੈ। ਆ ਜਿੰਨੇ ਡਿਜ਼ਾਈਨ ਆਏ ਨਾ ਮੇਰੇ ਤੋਂ ਨਵੇਂ ਡਿਜ਼ਾਈਨ ਹੈ ਭਾਜੀ। ਰੇਟ ਹੈ ਇਹਦਾ ਸਾਢੇ ਬਾਰਾਂ ਸੌ ਰੁਪਏ ਦਾ। ਬਹੁਤ ਹੀ ਪਿਆਰਾ, ਬਹੁਤ ਹੀ ਜਿਵੇਂ ਆਪਾਂ ਕਹਿੰਦੇ ਬਿਲਕੁਲ ਡਿਫਰੈਂਸ ਦੀ ਹੈ ਤੇ ਬਿਲਕੁਲ ਡਿਫਰੈਂਟ ਚੀਜ਼ ਹੈ। ਅਗਲਾ ਆਰਟੀਕਲ ਭਾਜੀ ਇਹਦਾ ਆਹ ਕਲਰ ਹੈ, ਦੂਜਾ ਕਲਰ ਆਹ ਭਾਜੀ, ਦੋ ਕਲਰ ਨੇ ਭਾਜੀ, ਦੋਨੇ ਕਲਰ ਮੈਂ ਕਹਿੰਦਾ ਬਿਲਕੁਲ ਨਵੀਂ ਆਈ ਜੀ।
ਭਾਜੀ, ਇਹ ਸਾਰੀ ਨਵੀਂ ਵੈਰਾਈਟੀ ਆਈ ਹੈ ਭਾਜੀ।
ਹਰ ਕੋ ਪੰਖੜੀਆਂ ਵਾਲੇ ਡਿਜ਼ਾਈਨ ਹੈ ਭਾਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਆਹ ਦੇਖੋ, ਆ ਮੇਰੀਆਂ ਭੈਣਾਂ ਆਈਆਂ ਜਿਹੜੀਆਂ ਕਿ ਸਾਡੇ ਲੱਕੀ ਵਿਨਰ ਸੀ ਇਸ ਮੰਗਲਵਾਰ ਦੇ, ਜਿਹੜੇ ਸਟੇਟਸ ਲਾ ਕੇ, ਸਕਰੀਨਸ਼ਾਟ ਲਾ ਕੇ ਸਾਨੂੰ ਭੇਜਦੇ ਆ। ਇਹਨਾਂ ਨੇ ਵੀ ਮਿਹਨਤ ਕੀਤੀ ਹੈ। ਆਹ ਗਿਫਟ ਨਿਕਲਿਆ ਇਹਨਾਂ ਨੂੰ ਇਲੈਕਟ੍ਰੋਨਿਕ ਟੋਸਟਰ। ਆ ਭੈਣ ਨੂੰ ਆਪਾਂ ਗਿਫਟ ਕਰ ਰਹੇ ਹਾਂ, ਤੁਸੀਂ ਵੀ ਲਾਓ। ਕਿਹੜੀ ਜਗ੍ਹਾ ਤੋਂ ਭੈਣ ਆਪਾਂ? ਮੁਕਤਸਰ ਦੇ ਸੁਖਨਾਮ ਦੇ ਕੋਲ ਆਉਂਦੇ ਆ ਇਹ, ਤੇ ਇਹਦਾ ਬਹੁਤ ਧੰਨਵਾਦ, ਇੰਨੀ ਦੂਰ ਚੱਲ ਕੇ ਆਏ, ਸ਼ਾਪਿੰਗ ਕਰਦੇ ਆ। ਤੁਸੀਂ ਵੀ ਆਓ। ਸਤਿ ਸ਼੍ਰੀ ਅਕਾਲ।